ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬੇ ਨਾਨਕ ਦੀ ਸਾਖੀ ਦੇ ਵਿੱਚ ਗੱਲ ਕਰਾਂਗੇ ਜਦੋਂ ਬਾਬੇ ਨਾਨਕ ਨੇ ਵੇਈ ਨਦੀ ਦੇ ਵਿੱਚ ਚੁੱਭੀ ਲਾਈ ਸੀ ਅਤੇ ਫਿਰ ਉਹ 3 ਦਿਨ ਅਲੋਪ ਰਹੇ ਸਨ। ਹਮੇਸ਼ਾ ਦੀ ਤਰ੍ਹਾਂ ਬਾਬੇ ਨਾਨਕ ਦੇ ਵੱਲੋਂ ਵੇਈ ਨਦੀ ਦੇ ਵਿੱਚ ਇਸ਼ਨਾਨ ਕੀਤਾ ਜਾਂਦਾ ਹੈ, ਪਰ ਉਹਨਾਂ ਦੀ ਜਿਹੜਾ ਧਿਆਨ ਹੈ ਉਹ ਇਸ ਕਦਰ ਵਾਹਿਗੁਰੂ ਨਾਲ ਜੁੜਦਾ ਹੈ, ਅਕਾਲ ਪੁਰਖ ਨਾਲ ਜੁੜਦਾ ਹੈ ਕਿ ਅੰਤਰ ਆਤਮਾ ਉਹਨਾਂ ਨਾਲ ਜੁੜ ਜਾਂਦੀ ਹੈ ਤੇ ਉਹਨਾਂ ਨੂੰ ਦੀਨ ਦੁਨੀਆ ਦਾ ਕੋਈ ਖਿਆਲ, ਕੋਈ ਫਿਕਰ ਨਹੀਂ ਰਹਿੰਦਾ। ਤੇ ਸਭ ਨੂੰ ਲੱਗਦਾ ਹੈ ਕਿ ਬਾਬਾ ਨਾਨਕ ਡੁੱਬ ਗਏ, ਬਾਬਾ ਨਾਨਕ ਡੁੱਬ ਗਏ, ਹਰ ਪਾਸੇ ਰੌਲਾ ਪੈ ਜਾਂਦਾ ਹੈ। ਪਰ ਬੇਬੇ ਨਾਨਕੀ ਕਹਿੰਦੀ ਹੈ ਕਿ ਮੇਰਾ ਭਰਾ ਤਾਂ ਕਦੇ ਡੁੱਬ ਹੀ ਨਹੀਂ ਸਕਦਾ। ਸੋ ਸ਼ਹਿਰ ਦੇ ਵਿੱਚ ਰੌਲਾ ਪੈ ਜਾਂਦਾ ਤੇ ਹਰ ਕੋਈ ਵੇਈ ਨਦੀ ਦੇ ਵਿੱਚ ਹੀ ਉੱਥੇ ਆਲੇ ਦੁਆਲੇ ਖੜੇ ਰਹਿੰਦੇ ਨੇ ਕਿ ਸ਼ਾਇਦ ਕਦੇ ਤਾਂ ਬਾਬਾ ਨਾਨਕ ਬਾਹਰ ਆਵੇਗਾ। ਤੇ ਆਖਿਰਕਾਰ ਭੈਣ ਬੇਬੇ ਨਾਨਕੀ ਦਾ ਵਿਸ਼ਵਾਸ ਜਿੱਤਿਆ ਤੇ ਜਦੋਂ ਚੌਥੇ ਦਿਨ ਬਾਬਾ ਨਾਨਕ ਬਾਹਰ ਆਏ ਤਾਂ ਹੋਰ ਦੇ ਹੋਰ ਹੋ ਗਏ ਸੀ। ਉਹਨਾਂ ਨੇ ਆਪਣੇ ਘਰ-ਬਾਰ ਜਾ ਕੇ ਸਭ ਕੁਝ ਸਾਧੂ ਸੰਤਾਂ ਦੇ ਵਿੱਚ ਵੰਡ ਦਿੱਤਾ, ਗਰੀਬਾਂ ਦੇ ਵਿੱਚ ਵੰਡ ਦਿੱਤਾ। ਤੇ ਜਦੋਂ ਵੀ ਜ਼ਬਾਨ ਦੇ ਵਿੱਚੋਂ ਕੁਝ ਵੀ ਬੋਲਦੇ ਤਾਂ ਇੱਕ ਹੀ ਸ਼ਬਦ ਨਿਕਲਦਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ। ਕੋਈ ਵੀ ਮਿਲਦਾ, ਚਾਹੇ ਕੋਈ ਮੁਸਲਮਾਨ ਹੋਵੇ ਕੋਈ ਹਿੰਦੂ ਹੋਵੇ, ਹਰ ਕੋਈ ਕਹਿੰਦਾ ਕਿ ਇਹ ਤੁਸੀਂ ਕਿਹੜੇ ਰਸਤੇ ਤੇ ਚੱਲ ਪਏ ਹੋ? ਆਖਰ ਹਿੰਦੂ ਭਾਈਚਾਰਾ ਅਲੱਗ ਹੈ ਤੇ ਮੁਸਲਮਾਨ ਭਾਈਚਾਰਾ ਅਲੱਗ ਹੈ। ਤਾਂ ਗੁਰੂ ਜੀ ਕਹਿੰਦੇ ਕਿ ਕਰਤਾਰ ਪੁਰਖ ਦੇ ਵੱਲੋਂ ਸਭ ਇੱਕ ਨੇ, ਅੱਲਾ ਦੇ ਸਾਰੇ ਬੰਦੇ ਨੇ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ। ਆਖਰਕਾਰ ਇਹ ਗੱਲ ਨਵਾਬ ਕੋਲ ਪਹੁੰਚਦੀ ਹੈ। ਨਵਾਬ ਦੇ ਵੱਲੋਂ ਗੁਰੂ ਜੀ ਨੂੰ ਬੁਲਾਇਆ ਜਾਂਦਾ ਹੈ ਤਾਂ ਗੁਰੂ ਜੀ ਉਸਦੇ ਦਰਬਾਰੀਆਂ ਨੂੰ ਕਹਿੰਦੇ ਨੇ ਕਿ ਮੈਂ ਤੁਹਾਡੇ ਦਰਬਾਰ ਦੇ ਰਾਜੇ ਤੋਂ ਕੀ ਲੈਣਾ, ਮੈਨੂੰ ਉਸ ਨਾਲ ਕੋਈ ਕੰਮ ਨਹੀਂ ਹੈ। ਪਰ ਫਿਰ ਜਦੋਂ ਦੁਬਾਰਾ ਦਰਬਾਰੀ ਬੁਲਾਉਣ ਆਉਂਦੇ ਨੇ, ਨੌਕਰ ਬੁਲਾਉਣ ਆਉਂਦੇ ਨੇ, ਤਾਂ ਗੁਰੂ ਨਾਨਕ ਦੇਵ ਜੀ ਚਲੇ ਜਾਂਦੇ ਨੇ। ਜਿਵੇਂ ਹੀ ਗੁਰੂ ਨਾਨਕ ਦੇਵ ਜੀ ਉੱਥੇ ਜਾਂਦੇ ਨੇ ਤਾਂ ਬਿਨਾਂ ਸਿਰ ਝੁਕਾਇਆਂ, ਬਿਨਾਂ ਸਲਾਮ ਕੀਤਿਆਂ ਬੈਠ ਜਾਂਦੇ ਨੇ। ਇਹ ਗੱਲ ਕਾਜ਼ੀਆਂ ਨੂੰ ਪਸੰਦ ਨਹੀਂ ਆਉਂਦੀ ਤੇ ਉਹ ਕਹਿੰਦੇ ਨੇ ਕਿ ਜਿਹੜਾ ਵੀ ਕੋਈ ਦਰਬਾਰ ਦੇ ਵਿੱਚ ਆਉਂਦਾ ਹੈ ਉਹ ਸਿਰ ਜ਼ਰੂਰ ਝੁਕਾਉਂਦਾ ਹੈ। ਤਾਂ ਬਾਬੇ ਨਾਨਕ ਨੇ ਬਹੁਤ ਸੋਹਣਾ ਜਵਾਬ ਦਿੰਦੇ ਆਖਿਆ ਕਿ ਸਿਰ ਉਹ ਝੁਕਾਉਂਦੇ ਨੇ ਜਿਨ੍ਹਾਂ ਨੂੰ ਕੋਈ ਲਾਲਚ ਹੁੰਦਾ ਹੈ, ਕੋਈ ਲੋਭ ਹੁੰਦਾ ਹੈ, ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਲਾਲਸਾ ਹੁੰਦੀ ਹੈ। ਮੈਨੂੰ ਕਿਸੇ ਚੀਜ਼ ਦਾ ਨਾ ਕੋਈ ਡਰ ਹੈ, ਨਾ ਕੋਈ ਲੋਭ ਹੈ ਤੇ ਨਾ ਕੋਈ ਲਾਲਚ ਹੈ ਤੇ ਨਾ ਹੀ ਕੋਈ ਹੰਕਾਰ ਹੈ, ਸੋ ਮੈਂ ਸਿਰ ਨਹੀਂ ਝੁਕਾਵਾਂਗਾ। ਤਾਂ ਉਸ ਤੋਂ ਬਾਅਦ ਕਾਜ਼ੀਆਂ ਨੇ ਫਿਰ ਸਵਾਲ ਕੀਤਾ ਕਿ ਆਖਰ ਤੁਸੀਂ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦਾ ਉਪਦੇਸ਼ ਕਿਉਂ ਦੇ ਰਹੇ ਹੋ, ਜਦ ਕਿ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨਹੀਂ, ਕੋਈ ਫਰਕ ਨਹੀਂ ਹੈ। ਜਿੱਥੇ ਇੱਕ ਪਾਸੇ ਤਾਂ ਹਿੰਦੂਆਂ ਦੇ ਵੱਲੋਂ ਅਤਿਆਚਾਰ ਕੀਤੇ ਜਾ ਰਹੇ ਨੇ ਤਾਂ ਦੂਸਰੇ ਪਾਸੇ ਮੁਸਲਮਾਨਾਂ ਦੇ ਵੱਲੋਂ ਵੀ ਅਤਿਆਚਾਰ ਕੀਤੇ ਜਾ ਰਹੇ ਨੇ। ਜਿਹੜਾ ਵੀ ਕੋਈ ਹਰਾਮ ਦਾ ਖਾਂਦਾ ਹੈ, ਧੋਖਾ ਕਰਦਾ ਹੈ, ਲਾਲਚ ਕਰਦਾ ਹੈ ਤਾਂ ਕਿਸੇ ਦਾ ਬੁਰਾ ਕਰਦਾ ਹੈ, ਉਹ ਸਭ ਗੁਨਾਹ ਨੇ, ਚਾਹੇ ਉਹ ਹਿੰਦੂ ਧਰਮ ਦੇ ਵਿੱਚ ਹੋਵੇ ਜਾਂ ਫਿਰ ਮੁਸਲਿਮ ਧਰਮ ਦੇ ਵਿੱਚ ਹੋਵੇ। ਤਾਂ ਇਸ ਕਰਕੇ ਉਹਨਾਂ ਨੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦਾ ਜਿਹੜਾ ਸੰਦੇਸ਼ ਸੀ ਉਹ ਦਿੱਤਾ।
ਪਰ ਇਹ ਗੱਲ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਹੀਂ ਆਈ ਸੀ। ਤਾਂ ਜਿਵੇਂ ਹੀ ਬਾਬੇ ਨਾਨਕ ਨੇ ਇਸ ਉਪਦੇਸ਼ ਨੂੰ ਦਿੱਤਾ ਤਾਂ ਉਹਨਾਂ ਦਾ ਇਹੀ ਜਵਾਬ ਸੀ ਕਿ ਹੰਕਾਰ ਨਹੀਂ ਕਰਨਾ, ਲੋਭ ਲਾਲਚ ਨਹੀਂ ਕਰਨਾ ਤੇ ਕਿਸੇ ਦਾ ਬੁਰਾ ਨਹੀਂ ਮਨਾਉਣਾ, ਕਰਤਾਰ ਸਭ ਦਾ ਭਲਾ ਕਰੇਗਾ। ਸੋ ਬਾਬੇ ਨਾਨਕ ਦੀ ਸਾਖੀ ਤੋਂ ਸਭ ਨੂੰ ਇਹੀ ਸੰਦੇਸ਼ ਮਿਲਦਾ ਹੈ। ਤੇ ਨਾਲ ਹੀ ਬਾਬੇ ਨਾਨਕ ਨੂੰ ਜਦੋਂ ਵੇਈ ਨਦੀ ਦੇ ਵਿੱਚ ਉਹ ਚੁੱਭੀ ਲਾਈ ਉਹਨਾਂ ਨੇ, ਉਹਨਾਂ ਦੀ ਜਿਹੜੀ ਅੰਤਰਾਤਮਾ ਪਰਮਾਤਮਾ ਨਾਲ ਜੁੜੀ, ਤਾਂ ਇੱਕ ਉਹਨਾਂ ਨੂੰ ਸੰਦੇਸ਼ ਹੋਰ ਮਿਲਿਆ ਸੀ। ਉਹ ਸੰਦੇਸ਼ ਸੀ ਕਿ ਤੁਸੀਂ ਇੱਥੇ ਰਹਿ ਕੇ ਹੀ ਦੁਨੀਆ ਦਾ ਭਲਾ ਨਹੀਂ ਕਰਨਾ, ਤੁਸੀਂ ਪੂਰੀ ਦੁਨੀਆ ਦੀ ਯਾਤਰਾ ਕਰਨੀ ਹੈ, ਤੁਸੀਂ ਪੂਰੀ ਦੁਨੀਆ ਤੇ ਘੁੰਮ ਕੇ ਵੇਖਣਾ ਕਿ ਆਖਰਕਾਰ ਕਿਸ ਤਰੀਕੇ ਨਾਲ ਹਰ ਪਾਸੇ ਹਾਹਾਕਾਰ ਮਚਿਆ ਹੋਇਆ ਹੈ, ਕਿਸ ਪਾਸੇ ਲੋਕ ਦੁਖੀ ਨੇ, ਦੀਨ ਦੁਨੀਆ ਦੇ ਉੱਤੇ ਕਿੰਨਾ ਅਤਿਆਚਾਰ ਹੋ ਰਿਹਾ ਹੈ, ਮਨੁੱਖ ਮਨੁੱਖ ਦਾ ਵੈਰੀ ਬਣਿਆ ਪਿਆ, ਹਰ ਪਾਸੇ ਲੋਭ ਲਾਲਚ ਮੋਹ ਹੰਕਾਰ ਦਾ ਜਿਹੜਾ ਜਾਲ ਹੈ, ਮਾਇਆ ਜਾਲ ਵਿਛਿਆ ਹੋਇਆ। ਤੁਸੀਂ ਕਰਤਾਰ ਦਾ ਜਿਹੜਾ ਭਾਣਾ ਹੈ ਉਹ ਸਾਰੇ ਲੋਕਾਂ ਤੱਕ ਪਹੁੰਚਾਉਣਾ ਹੈ, ਸਭ ਨੂੰ ਸਰਬੁੱਚ ਤੇ ਸਭ ਨੂੰ ਨਿਆਂ ਕਰਨ ਦਾ ਸੰਦੇਸ਼ ਦੇਣਾ ਹੈ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਦਾ ਸੰਦੇਸ਼ ਦੇਣਾ ਹੈ ਤੇ ਸੱਚ ਦਾ ਮਾਰਗ ਦਿਖਾਉਣਾ ਹੈ। ਸੋ ਇਸ ਕਰਕੇ ਤੁਹਾਨੂੰ ਯਾਤਰਾਵਾਂ ਤੇ ਜਾਣਾ ਪਵੇਗਾ, ਉਦਾਸੀਆਂ ਤੇ ਜਾਣਾ ਪਵੇਗਾ। ਤੇ ਜਦੋਂ ਬਾਬਾ ਨਾਨਕ ਜੀ ਉੱਥੇ ਜਾ ਕੇ ਵਾਪਸ ਆਉਂਦੇ ਨੇ ਤਾਂ ਉੱਥੇ ਅਕਾਲ ਪੁਰਖ ਨੂੰ ਕਹਿੰਦੇ ਨੇ ਕਿ ਵਾਹਿਗੁਰੂ, ਮੈਂ ਤਾਂ ਤੇਰਾ ਬੰਦਾ ਹਾਂ, ਮੈਂ ਤੇਰਾ ਬੰਦਾ ਹਾਂ ਤੇ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਸੋ ਉਸ ਦਿਨ ਤੋਂ ਬਾਅਦ ਬਾਬੇ ਨਾਨਕ ਦੇ ਵੱਲੋਂ ਆਪਣੀਆਂ ਉਦਾਸੀਆਂ ਨੂੰ ਸ਼ੁਰੂ ਕਰ ਦਿੱਤਾ ਗਿਆ ਸੀ। ਤੇ ਬਾਬੇ ਨਾਨਕ ਦੀ ਇਸ ਸਾਖੀ ਦੇ ਵਿੱਚੋਂ ਇਹੀ ਉਪਦੇਸ਼ ਮਿਲਦਾ ਹੈ ਕਿ ਜਦੋਂ ਵਾਹਿਗੁਰੂ ਨਾਲ ਆਤਮਾ ਜੁੜਦੀ ਹੈ ਤਾਂ ਉਸ ਪਰਮਾਤਮਾ ਦੇ ਵੱਲੋਂ ਇੱਕ ਸੰਦੇਸ਼ ਮਿਲਦਾ ਹੈ ਕਿ ਸਭ ਮਿਲ ਕੇ ਰਹੋ, ਸਭ ਦਾ ਭਲਾ ਕਰੋ, ਪਿਆਰ ਨਾਲ ਰਹੋ, ਲੋਭ ਲਾਲਚ ਮੋਹ ਹੰਕਾਰ ਦਾ ਤਿਆਗ ਕਰ ਦਿਓ ਤੇ ਵੱਧ ਤੋਂ ਵੱਧ ਸਿਮਰਨ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਅੱਲਾ ਦੇ ਨਾਲ ਜੁੜੋ, ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਹੋ ਉਸ ਧਰਮ ਦੇ ਨਾਲ ਜੁੜੋ, ਕਿਉਂਕਿ ਆਖਰਕਾਰ ਰੱਬ ਤਾਂ ਇੱਕ ਹੀ ਹੈ। ਤੇ ਇਸੇ ਕਰਕੇ ਬਾਬੇ ਨਾਨਕ ਨੇ ਇੱਕ ਓੰਕਾਰ ਦਾ ਉਪਦੇਸ਼ ਵੀ ਦਿੱਤਾ ਸੀ। ਉਮੀਦ ਹੈ ਕਿ ਤੁਹਾਨੂੰ ਇਹ ਸਾਖੀ ਜ਼ਰੂਰ ਪਸੰਦ ਆਵੇਗੀ। ਫਿਰ ਹਾਜ਼ਰ ਹੋਵਾਂਗੇ ਬਾਬੇ ਨਾਨਕ ਦੀ ਇੱਕ ਹੋਰ ਸਾਖੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬੇ ਨਾਨਕ ਦੀ ਸਾਖੀ ਦੇ ਵਿੱਚ ਗੱਲ ਕਰਾਂਗੇ ਜਦੋਂ ਬਾਬੇ ਨਾਨਕ ਨੇ ਵੇਈ ਨਦੀ ਦੇ ਵਿੱਚ ਚੁੱਭੀ ਲਾਈ ਸੀ ਅਤੇ ਫਿਰ ਉਹ 3 ਦਿਨ ਅਲੋਪ ਰਹੇ ਸਨ। ਹਮੇਸ਼ਾ ਦੀ ਤਰ੍ਹਾਂ ਬਾਬੇ ਨਾਨਕ ਦੇ ਵੱਲੋਂ ਵੇਈ ਨਦੀ ਦੇ ਵਿੱਚ ਇਸ਼ਨਾਨ ਕੀਤਾ ਜਾਂਦਾ ਹੈ, ਪਰ ਉਹਨਾਂ ਦੀ ਜਿਹੜਾ ਧਿਆਨ ਹੈ ਉਹ ਇਸ ਕਦਰ ਵਾਹਿਗੁਰੂ ਨਾਲ ਜੁੜਦਾ ਹੈ, ਅਕਾਲ ਪੁਰਖ ਨਾਲ ਜੁੜਦਾ ਹੈ ਕਿ ਅੰਤਰ ਆਤਮਾ ਉਹਨਾਂ ਨਾਲ ਜੁੜ ਜਾਂਦੀ ਹੈ ਤੇ ਉਹਨਾਂ ਨੂੰ ਦੀਨ ਦੁਨੀਆ ਦਾ ਕੋਈ ਖਿਆਲ, ਕੋਈ ਫਿਕਰ ਨਹੀਂ ਰਹਿੰਦਾ। ਤੇ ਸਭ ਨੂੰ ਲੱਗਦਾ ਹੈ ਕਿ ਬਾਬਾ ਨਾਨਕ ਡੁੱਬ ਗਏ, ਬਾਬਾ ਨਾਨਕ ਡੁੱਬ ਗਏ, ਹਰ ਪਾਸੇ ਰੌਲਾ ਪੈ ਜਾਂਦਾ ਹੈ। ਪਰ ਬੇਬੇ ਨਾਨਕੀ ਕਹਿੰਦੀ ਹੈ ਕਿ ਮੇਰਾ ਭਰਾ ਤਾਂ ਕਦੇ ਡੁੱਬ ਹੀ ਨਹੀਂ ਸਕਦਾ।
ਸੋ ਸ਼ਹਿਰ ਦੇ ਵਿੱਚ ਰੌਲਾ ਪੈ ਜਾਂਦਾ ਤੇ ਹਰ ਕੋਈ ਵੇਈ ਨਦੀ ਦੇ ਵਿੱਚ ਹੀ ਉੱਥੇ ਆਲੇ ਦੁਆਲੇ ਖੜੇ ਰਹਿੰਦੇ ਨੇ ਕਿ ਸ਼ਾਇਦ ਕਦੇ ਤਾਂ ਬਾਬਾ ਨਾਨਕ ਬਾਹਰ ਆਵੇਗਾ। ਤੇ ਆਖਿਰਕਾਰ ਭੈਣ ਬੇਬੇ ਨਾਨਕੀ ਦਾ ਵਿਸ਼ਵਾਸ ਜਿੱਤਿਆ ਤੇ ਜਦੋਂ ਚੌਥੇ ਦਿਨ ਬਾਬਾ ਨਾਨਕ ਬਾਹਰ ਆਏ ਤਾਂ ਹੋਰ ਦੇ ਹੋਰ ਹੋ ਗਏ ਸੀ। ਉਹਨਾਂ ਨੇ ਆਪਣੇ ਘਰ-ਬਾਰ ਜਾ ਕੇ ਸਭ ਕੁਝ ਸਾਧੂ ਸੰਤਾਂ ਦੇ ਵਿੱਚ ਵੰਡ ਦਿੱਤਾ, ਗਰੀਬਾਂ ਦੇ ਵਿੱਚ ਵੰਡ ਦਿੱਤਾ ਤੇ ਜਦੋਂ ਵੀ ਜ਼ਬਾਨ ਦੇ ਵਿੱਚੋਂ ਕੁਝ ਵੀ ਬੋਲਦੇ ਤਾਂ ਇੱਕ ਹੀ ਸ਼ਬਦ ਨਿਕਲਦਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ। ਕੋਈ ਵੀ ਮਿਲਦਾ, ਚਾਹੇ ਕੋਈ ਮੁਸਲਮਾਨ ਹੋਵੇ, ਕੋਈ ਹਿੰਦੂ ਹੋਵੇ, ਹਰ ਕੋਈ ਕਹਿੰਦਾ ਕਿ ਇਹ ਤੁਸੀਂ ਕਿਹੜੇ ਰਸਤੇ ਤੇ ਚੱਲ ਪਏ ਹੋ? ਆਖਰ ਹਿੰਦੂ ਭਾਈਚਾਰਾ ਅਲੱਗ ਹੈ ਤੇ ਮੁਸਲਮਾਨ ਭਾਈਚਾਰਾ ਅਲੱਗ ਹੈ। ਤਾਂ ਗੁਰੂ ਜੀ ਕਹਿੰਦੇ ਕਿ ਕਰਤਾਰ ਪੁਰਖ ਦੇ ਵੱਲੋਂ ਸਭ ਇੱਕ ਨੇ, ਅੱਲਾ ਦੇ ਸਾਰੇ ਬੰਦੇ ਨੇ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ। ਆਖਰਕਾਰ ਇਹ ਗੱਲ ਨਵਾਬ ਕੋਲ ਪਹੁੰਚਦੀ ਹੈ। ਨਵਾਬ ਦੇ ਵੱਲੋਂ ਗੁਰੂ ਜੀ ਨੂੰ ਬੁਲਾਇਆ ਜਾਂਦਾ ਹੈ ਤਾਂ ਗੁਰੂ ਜੀ ਉਸਦੇ ਦਰਬਾਰੀਆਂ ਨੂੰ ਕਹਿੰਦੇ ਨੇ ਕਿ ਮੈਂ ਤੁਹਾਡੇ ਦਰਬਾਰ ਦੇ ਰਾਜੇ ਤੋਂ ਕੀ ਲੈਣਾ, ਮੈਨੂੰ ਉਸ ਨਾਲ ਕੋਈ ਕੰਮ ਨਹੀਂ ਹੈ। ਪਰ ਫਿਰ ਜਦੋਂ ਦੁਬਾਰਾ ਦਰਬਾਰੀ ਬੁਲਾਉਣ ਆਉਂਦੇ ਨੇ, ਨੌਕਰ ਬੁਲਾਉਣ ਆਉਂਦੇ ਨੇ, ਤਾਂ ਗੁਰੂ ਨਾਨਕ ਦੇਵ ਜੀ ਚਲੇ ਜਾਂਦੇ ਨੇ। ਜਿਵੇਂ ਹੀ ਗੁਰੂ ਨਾਨਕ ਦੇਵ ਜੀ ਉੱਥੇ ਜਾਂਦੇ ਨੇ ਤਾਂ ਬਿਨਾਂ ਸਿਰ ਝੁਕਾਇਆਂ, ਬਿਨਾਂ ਸਲਾਮ ਕੀਤਿਆਂ ਬੈਠ ਜਾਂਦੇ ਨੇ। ਇਹ ਗੱਲ ਕਾਜ਼ੀਆਂ ਨੂੰ ਪਸੰਦ ਨਹੀਂ ਆਉਂਦੀ ਤੇ ਉਹ ਕਹਿੰਦੇ ਨੇ ਕਿ ਜਿਹੜਾ ਵੀ ਕੋਈ ਦਰਬਾਰ ਦੇ ਵਿੱਚ ਆਉਂਦਾ ਹੈ ਉਹ ਸਿਰ ਜ਼ਰੂਰ ਝੁਕਾਉਂਦਾ ਹੈ। ਤਾਂ ਬਾਬੇ ਨਾਨਕ ਨੇ ਬਹੁਤ ਸੋਹਣਾ ਜਵਾਬ ਦਿੰਦੇ ਆਖਿਆ ਕਿ ਸਿਰ ਉਹ ਝੁਕਾਉਂਦੇ ਨੇ ਜਿਨ੍ਹਾਂ ਨੂੰ ਕੋਈ ਲਾਲਚ ਹੁੰਦਾ ਹੈ, ਕੋਈ ਲੋਭ ਹੁੰਦਾ ਹੈ, ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਲਾਲਸਾ ਹੁੰਦੀ ਹੈ। ਮੈਨੂੰ ਕਿਸੇ ਚੀਜ਼ ਦਾ ਨਾ ਕੋਈ ਡਰ ਹੈ, ਨਾ ਕੋਈ ਲੋਭ ਹੈ ਤੇ ਨਾ ਕੋਈ ਲਾਲਚ ਹੈ ਤੇ ਨਾ ਹੀ ਕੋਈ ਹੰਕਾਰ ਹੈ, ਸੋ ਮੈਂ ਸਿਰ ਨਹੀਂ ਝੁਕਾਵਾਂਗਾ। ਤਾਂ ਉਸ ਤੋਂ ਬਾਅਦ ਕਾਜ਼ੀਆਂ ਨੇ ਫਿਰ ਸਵਾਲ ਕੀਤਾ ਕਿ ਆਖਰ ਤੁਸੀਂ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦਾ ਉਪਦੇਸ਼ ਕਿਉਂ ਦੇ ਰਹੇ ਹੋ, ਜਦ ਕਿ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨਹੀਂ, ਕੋਈ ਫਰਕ ਨਹੀਂ ਹੈ। ਜਿੱਥੇ ਇੱਕ ਪਾਸੇ ਤਾਂ ਹਿੰਦੂਆਂ ਦੇ ਵੱਲੋਂ ਅਤਿਆਚਾਰ ਕੀਤੇ ਜਾ ਰਹੇ ਨੇ ਤਾਂ ਦੂਸਰੇ ਪਾਸੇ ਮੁਸਲਮਾਨਾਂ ਦੇ ਵੱਲੋਂ ਵੀ ਅਤਿਆਚਾਰ ਕੀਤੇ ਜਾ ਰਹੇ ਨੇ। ਜਿਹੜਾ ਵੀ ਕੋਈ ਹਰਾਮ ਦਾ ਖਾਂਦਾ ਹੈ, ਧੋਖਾ ਕਰਦਾ ਹੈ, ਲਾਲਚ ਕਰਦਾ ਹੈ ਤਾਂ ਕਿਸੇ ਦਾ ਬੁਰਾ ਕਰਦਾ ਹੈ, ਉਹ ਸਭ ਗੁਨਾਹ ਨੇ, ਚਾਹੇ ਉਹ ਹਿੰਦੂ ਧਰਮ ਦੇ ਵਿੱਚ ਹੋਵੇ ਜਾਂ ਫਿਰ ਮੁਸਲਿਮ ਧਰਮ ਦੇ ਵਿੱਚ ਹੋਵੇ। ਤਾਂ ਇਸ ਕਰਕੇ ਉਹਨਾਂ ਨੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦਾ ਜਿਹੜਾ ਸੰਦੇਸ਼ ਸੀ ਉਹ ਦਿੱਤਾ। ਪਰ ਇਹ ਗੱਲ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਹੀਂ ਆਈ ਸੀ। ਤਾਂ ਜਿਵੇਂ ਹੀ ਬਾਬੇ ਨਾਨਕ ਨੇ ਇਸ ਉਪਦੇਸ਼ ਨੂੰ ਦਿੱਤਾ ਤਾਂ ਉਹਨਾਂ ਦਾ ਇਹੀ ਜਵਾਬ ਸੀ ਕਿ ਹੰਕਾਰ ਨਹੀਂ ਕਰਨਾ, ਲੋਭ ਲਾਲਚ ਨਹੀਂ ਕਰਨਾ ਤੇ ਕਿਸੇ ਦਾ ਬੁਰਾ ਨਹੀਂ ਮਨਾਉਣਾ, ਕਰਤਾਰ ਸਭ ਦਾ ਭਲਾ ਕਰੇਗਾ। ਸੋ ਬਾਬੇ ਨਾਨਕ ਦੀ ਸਾਖੀ ਤੋਂ ਸਭ ਨੂੰ ਇਹੀ ਸੰਦੇਸ਼ ਮਿਲਦਾ ਹੈ। ਤੇ ਨਾਲ ਹੀ ਬਾਬੇ ਨਾਨਕ ਨੂੰ ਜਦੋਂ ਵੇਈ ਨਦੀ ਦੇ ਵਿੱਚ ਉਹ ਚੁੱਭੀ ਲਾਈ ਉਹਨਾਂ ਨੇ, ਉਹਨਾਂ ਦੀ ਜਿਹੜੀ ਅੰਤਰਾਤਮਾ ਪਰਮਾਤਮਾ ਨਾਲ ਜੁੜੀ, ਤਾਂ ਇੱਕ ਉਹਨਾਂ ਨੂੰ ਸੰਦੇਸ਼ ਹੋਰ ਮਿਲਿਆ ਸੀ। ਉਹ ਸੰਦੇਸ਼ ਸੀ ਕਿ ਤੁਸੀਂ ਇੱਥੇ ਰਹਿ ਕੇ ਹੀ ਦੁਨੀਆ ਦਾ ਭਲਾ ਨਹੀਂ ਕਰਨਾ, ਤੁਸੀਂ ਪੂਰੀ ਦੁਨੀਆ ਦੀ ਯਾਤਰਾ ਕਰਨੀ ਹੈ, ਤੁਸੀਂ ਪੂਰੀ ਦੁਨੀਆ ਤੇ ਘੁੰਮ ਕੇ ਵੇਖਣਾ ਹੈ ਕਿ ਆਖਰਕਾਰ ਕਿਸ ਤਰੀਕੇ ਨਾਲ ਹਰ ਪਾਸੇ ਹਾਹਾਕਾਰ ਮਚਿਆ ਹੋਇਆ ਹੈ, ਕਿਸ ਪਾਸੇ ਲੋਕ ਦੁਖੀ ਨੇ, ਦੀਨ ਦੁਨੀਆ ਦੇ ਉੱਤੇ ਕਿੰਨਾ ਅਤਿਆਚਾਰ ਹੋ ਰਿਹਾ ਹੈ, ਮਨੁੱਖ ਮਨੁੱਖ ਦਾ ਵੈਰੀ ਬਣਿਆ ਪਿਆ, ਹਰ ਪਾਸੇ ਲੋਭ, ਲਾਲਚ, ਮੋਹ, ਹੰਕਾਰ ਦਾ ਜਿਹੜਾ ਜਾਲ ਹੈ, ਮਾਇਆ ਜਾਲ ਵਿਛਿਆ ਹੋਇਆ। ਤੁਸੀਂ ਕਰਤਾਰ ਦਾ ਜਿਹੜਾ ਭਾਣਾ ਹੈ ਉਹ ਸਾਰੇ ਲੋਕਾਂ ਤੱਕ ਪਹੁੰਚਾਉਣਾ ਹੈ, ਸਭ ਨੂੰ ਸਰਬੁੱਚ ਤੇ ਸਭ ਨੂੰ ਨਿਆਂ ਕਰਨ ਦਾ ਸੰਦੇਸ਼ ਦੇਣਾ ਹੈ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਦਾ ਸੰਦੇਸ਼ ਦੇਣਾ ਹੈ ਤੇ ਸੱਚ ਦਾ ਮਾਰਗ ਦਿਖਾਉਣਾ ਹੈ। ਸੋ ਇਸ ਕਰਕੇ ਤੁਹਾਨੂੰ ਯਾਤਰਾਵਾਂ ਤੇ ਜਾਣਾ ਪਵੇਗਾ, ਉਦਾਸੀਆਂ ਤੇ ਜਾਣਾ ਪਵੇਗਾ। ਤੇ ਜਦੋਂ ਬਾਬਾ ਨਾਨਕ ਜੀ ਉੱਥੇ ਜਾ ਕੇ ਵਾਪਸ ਆਉਂਦੇ ਨੇ ਤਾਂ ਉੱਥੇ ਅਕਾਲ ਪੁਰਖ ਨੂੰ ਕਹਿੰਦੇ ਨੇ ਕਿ ਵਾਹਿਗੁਰੂ, ਮੈਂ ਤਾਂ ਤੇਰਾ ਬੰਦਾ ਹਾਂ, ਮੈਂ ਤੇਰਾ ਬੰਦਾ ਹਾਂ ਤੇ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਸੋ ਉਸ ਦਿਨ ਤੋਂ ਬਾਅਦ ਬਾਬੇ ਨਾਨਕ ਦੇ ਵੱਲੋਂ ਆਪਣੀਆਂ ਉਦਾਸੀਆਂ ਨੂੰ ਸ਼ੁਰੂ ਕਰ ਦਿੱਤਾ ਗਿਆ ਸੀ। ਤੇ ਬਾਬੇ ਨਾਨਕ ਦੀ ਇਸ ਸਾਖੀ ਦੇ ਵਿੱਚੋਂ ਇਹੀ ਉਪਦੇਸ਼ ਮਿਲਦਾ ਹੈ ਕਿ ਜਦੋਂ ਵਾਹਿਗੁਰੂ ਨਾਲ ਆਤਮਾ ਜੁੜਦੀ ਹੈ ਤਾਂ ਉਸ ਪਰਮਾਤਮਾ ਦੇ ਵੱਲੋਂ ਇੱਕ ਸੰਦੇਸ਼ ਮਿਲਦਾ ਹੈ ਕਿ ਸਭ ਮਿਲ ਕੇ ਰਹੋ, ਸਭ ਦਾ ਭਲਾ ਕਰੋ, ਪਿਆਰ ਨਾਲ ਰਹੋ, ਲੋਭ, ਲਾਲਚ, ਮੋਹ, ਹੰਕਾਰ ਦਾ ਤਿਆਗ ਕਰ ਦਿਓ ਤੇ ਵੱਧ ਤੋਂ ਵੱਧ ਸਿਮਰਨ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਅੱਲਾ ਦੇ ਨਾਲ ਜੁੜੋ, ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਹੋ ਉਸ ਧਰਮ ਦੇ ਨਾਲ ਜੁੜੋ, ਕਿਉਂਕਿ ਆਖਰਕਾਰ ਰੱਬ ਤਾਂ ਇੱਕ ਹੀ ਹੈ। ਤੇ ਇਸੇ ਕਰਕੇ ਬਾਬੇ ਨਾਨਕ ਨੇ ਇੱਕ ਓੰਕਾਰ ਦਾ ਉਪਦੇਸ਼ ਵੀ ਦਿੱਤਾ ਸੀ। ਉਮੀਦ ਹੈ ਕਿ ਤੁਹਾਨੂੰ ਇਹ ਸਾਖੀ ਜ਼ਰੂਰ ਪਸੰਦ ਆਵੇਗੀ। ਫਿਰ ਹਾਜ਼ਰ ਹੋਵਾਂਗੇ ਬਾਬੇ ਨਾਨਕ ਦੀ ਇੱਕ ਹੋਰ ਸਾਖੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।